YouTube ਤੋਂ ਲੋਕ ਕਮਾ ਰਹੇ ਨੇ ਲੱਖਾਂ ਰੁਪਏ, ਜਾਣੋ ਇੱਕ ਮਿਲੀਅਨ ਵਿਊਜ਼ ਦੇ ਕਿੰਨੇ ਪੈਸੇ ਤੁਸੀਂ ਕਮਾ ਸਕਦੇ ਹੋ। ਦਰਅਸਲ ਅੱਜ ਦੇ ਸਮੇਂ ਦੇ ਵਿੱਚ YouTube ਸਿਰਫ ਮਨੋਰੰਜਨ ਦਾ ਸਾਧਨ ਹੀ ਨਹੀਂ ਹੈ, ਬਲਕਿ ਲੱਖਾਂ ਰੁਪਏ ਕਮਾਉਣ ਦਾ ਇੱਕ ਵੱਡਾ ਤਰੀਕਾ ਜਾਂ ਫਿਰ ਪਲੇਟਫਾਰਮ ਕਹਿ ਸਕਦੇ ਹਾਂ। ਡਾਕਟਰਾਂ ਤੋਂ ਲੈ ਕੇ ਕੋਚ ਤੱਕ ਹਰ ਖੇਤਰ ਦੇ ਲੋਕ YouTube ਦੇ ਉੱਤੇ ਆ ਰਹੇ ਨੇ ਅਤੇ ਆਪਣਾ ਕੰਟੈਂਟ ਸਾਂਝਾ ਕਰ ਰਹੇ ਨੇ। ਜੇਕਰ ਤੁਸੀਂ ਵੀ YouTube channel ਸ਼ੁਰੂ ਕਰਨ ਬਾਰੇ ਸੋਚ ਰਹੇ ਹੋ ਤਾਂ ਇੱਕ ਖਾਸ ਵੀਡੀਓ ਤੁਹਾਡੇ ਲਾ ਤੁਹਾਡੇ ਲਈ ਹੈ। ਤਾਂ ਇਹ ਜਾਣਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ ਕਿ ਇਸ ਪਲੇਟਫਾਰਮ ਦੇ ਉੱਤੇ ਕਿਵੇਂ ਕਮਾਈ ਕਰਨੀ ਹੈ ਅਤੇ ਇੱਕ ਮਿਲੀਅਨ ਯਾਨੀ ਕਿ ਦਸ ਲੱਖ ਵਿਊਜ਼ ਦੇ ਉੱਤੇ ਤੁਸੀਂ ਕਿੰਨੇ ਪੈਸੇ ਕਮਾ ਸਕਦੇ ਹੋ। ਦਰਅਸਲ ਦਸ ਲੱਖ ਵਿਊਜ਼ ਮਿਲਣ ਤੋਂ ਬਾਅਦ YouTube ਦੇ ਉੱਤੇ ਕਮਾਈ ਦੀ ਕੋਈ ਨਿਸ਼ਚਿਤ ਮਾਤਰਾ ਨਹੀਂ ਹੈ। ਇਹ ਕਈ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ ਹੈ, ਜਿਵੇਂ ਕਿ ਤੁਹਾਡਾ ਕੰਟੈਂਟ ਕਿਵੇਂ ਜਿਹਾ ਹੈ, ਸਮੱਗਰੀ ਅਤੇ ਸ਼੍ਰੇਣੀ, ਤੁਹਾਡੇ ਵੀਡੀਓਜ਼ ਦਾ ਵਿਸ਼ਾ ਕੀ ਹੈ, ਤੁਸੀਂ ਕਿਸ ਵਿਸ਼ੇ ਦੇ ਉੱਤੇ ਵੀਡੀਓ ਬਣਾ ਰਹੇ ਹੋ, ਬਹੁਤ ਮਾਇਨੇ ਰੱਖਦਾ ਹੈ। ਜਿਵੇਂ ਕਿ ਗੇਮਿੰਗ, ਵਿੱਤ ਅਤੇ ਟੈਕਨੋਲੋਜੀ ਵਰਗੀਆਂ ਸ਼੍ਰੇਣੀਆਂ ਜ਼ਿਆਦਾ ਕਮਾਈ ਕਰਦੀਆਂ ਨੇ, ਜਦੋਂ ਕਿ ਸੰਗੀਤ ਜਾਂ ਫਿਰ ਮਨੋਰੰਜਨ ਵਰਗੇ ਖੇਤਰਾਂ ਦੇ ਵਿੱਚ ਕਮਾਈ ਬਹੁਤ ਘੱਟ ਹੁੰਦੀ ਹੈ। YouTube ਦੇ ਉੱਤੇ ਆਮਦਨੀ ਦਾ ਮੁੱਖ ਸਰੋਤ ਹੈ ਇਸ਼ਤਿਹਾਰ ਨੇ। ਜੀ ਹਾਂ, ਸੀ ਪੀ ਐਮ ਯਾਨੀ ਕਿ ਪ੍ਰਤੀ ਮਿਲੀਅਨ ਲਾਗਤ ਦਾ ਮਤਲਬ ਹੈ ਕਿ ਇਸ਼ਤਿਹਾਰ ਦੇਣ ਵਾਲਾ ਤੁਹਾਡੇ ਵੀਡੀਓਜ਼ ਦੇ ਉੱਤੇ ਹਜ਼ਾਰ ਵਿਗਿਆਪਨ ਇੰਪ੍ਰੈਸ਼ਨ ਦੇ ਲਈ ਕਿੰਨੇ ਪੈਸੇ ਅਦਾ ਕਰਦਾ। ਭਾਰਤ ਦੇ ਵਿੱਚ ਇਹ ਦਰ ਆਮ ਤੌਰ ਦੇ ਉੱਤੇ ਬਿਆਲੀ ਤੋਂ ਇੱਕ ਸੌ ਸੱਤਰ ਤੱਕ ਹੁੰਦੀ ਹੈ, ਜਦੋਂ ਕਿ ਵਿਕਸਿਤ ਦੇਸ਼ਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੁੰਦੀ ਹੈ। ਜੇਕਰ ਤੁਹਾਡੇ ਵੀਡੀਓਜ਼ ਨੂੰ ਅਮਰੀਕਾ, ਇੰਗਲੈਂਡ ਜਾਂ ਫਿਰ ਹੋਰ ਵਿਕਸਿਤ ਦੇਸ਼ਾਂ ਦੇ ਲੋਕ ਜ਼ਿਆਦਾ ਦੇਖਦੇ ਨੇ ਤਾਂ ਤੁਹਾਡੀ ਕਮਾਈ ਵੀ ਜ਼ਿਆਦਾ ਹੋਵੇਗੀ। ਹੁਣ ਗੱਲ ਆਉਂਦੀ ਹੈ ਵੀ ਦਰਸ਼ਕਾਂ ਦਾ ਵਿਵਹਾਰ ਕਿਹੋ ਜਿਹਾ ਹੋਵੇਗਾ। ਭਾਵੇਂ ਦਰਸ਼ਕ ਕਿਸੇ ਇਸ਼ਤਿਹਾਰ ਨੂੰ ਪੂਰੀ ਤਰ੍ਹਾਂ ਨਹੀਂ ਦੇਖਦੇ ਜਾਂ ਫਿਰ ਉਸਦੇ ਕਲਿੱਕ ਕਰਦੇ ਨੇ, ਤਾਂ ਵੀ ਕ੍ਰਿਕਟਰਾਂ ਨੂੰ ਵਧੇਰੇ ਲਾਭ ਮਿਲਦਾ ਹੈ। ਜਿਵੇਂ ਕਿ ਤੁਸੀਂ ਅਕਸਰ ਦੇਖਿਆ ਹੋਵੇਗਾ, ਕਈ ਵੀਡੀਓਜ਼ ਦੇ ਉੱਤੇ ਕਈ ਲੋਕ ਬਹੁਤ ਪੂਰੀ ਵੀਡੀਓ ਦੇਖਦੇ ਨੇ, ਕਈ ਕਲਿੱਕ ਕਰਕੇ ਛੱਡਦੇ ਨੇ, ਕਈ ਇੱਕ ਮਿੰਟ ਤੋਂ ਵੀ ਘੱਟ ਦੇਖਦੇ ਨੇ, ਤਾਂ ਇਹ ਵੀ ਬਹੁਤ ਮਾਇਨੇ ਰੱਖਦਾ ਹੈ। ਭਾਰਤ ਦੇ ਵਿੱਚ ਆਮ ਤੌਰ ਦੇ ਉੱਤੇ ਇੱਕ ਕ੍ਰੀਏਟਰਾਂ ਦੇ ਕ੍ਰੀਏਟਰਾਂ ਇੱਕ ਮਿਲੀਅਨ ਵਿਊਜ਼ ਦੇ ਉੱਤੇ ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਕਮਾ ਸਕਦਾ ਹੈ। ਇਹ ਰਕਮ ਤੁਹਾਡੀ ਸਮੱਗਰੀ ਅਤੇ ਹੋਰ ਚੀਜ਼ਾਂ ਦੇ ਉੱਤੇ ਬਹੁਤ ਨਿਰਭਰ ਕਰਦੀ ਹੈ। ਇਸ ਤੋਂ ਇਲਾਵਾ ਯੂਟਿਊਬਰਸ ਜੋ ਕਿ ਸਪੋ ਜੋ ਕਿ ਦੱਸਦੇ ਹੈ ਕਿ ਸਪਾਂਸਰਸ਼ਿਪ, ਬ੍ਰਾਂਡ ਪ੍ਰਮੋਸ਼ਨ ਅਤੇ ਐਫੀਲੀਏਟ ਮਾਰਕੀਟਿੰਗ ਵਰਗੇ ਤਰੀਕਿਆਂ ਦੇ ਰਾਹੀਂ ਵੀ ਚੰਗੀ ਕਮਾਈ ਕਰ ਸਕਦੇ ਨੇ। ਇਸ ਲਈ ਜੇਕਰ ਤੁਸੀਂ ਉੱਚ ਗੁਣਵੱਤਾ ਵਾਲੀ ਸਮੱਗਰੀ ਬਣਾਉਂਦੇ ਹੋ, ਯਾਨੀ ਕਿ ਕੰਟੈਂਟ ਬਣਾਉਂਦੇ ਹੋ, ਤਾਂ ਤੁਹਾਡੇ ਲਈ YouTube ਦੇ ਉੱਤੇ ਮਸ਼ਹੂਰ ਹੋਣਾ ਅਤੇ ਨਾਲ ਹੀ ਚੰਗੇ ਪੈਸੇ ਕਮਾਉਣੇ ਸੰਭਵ ਹੋ ਸਕਦਾ ਹੈ। ਜੇਕਰ ਤੁਸੀਂ YouTube ਚਲਾਉਣਾ ਚਾਹੁੰਦੇ ਹੋ ਜਾਂ ਫਿਰ YouTube ਦੇ ਉੱਤੇ ਕਮਾਈ ਕਰਨਾ ਚਾਹੁੰਦੇ ਹੋ, ਆਪਣਾ ਪੇਜ, ਆਪਣਾ ਚੈਨਲ ਚਲਾਉਣਾ ਚਾਹੁੰਦੇ ਹੋ ਜਾਂ ਫਿਰ ਕੋਈ ਵੀ ਆਪਣੇ ਨਾਂ ਦੇ ਉੱਤੇ ਕੰਟੈਂਟ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ YouTube ਤੋਂ ਲੱਖਾਂ ਪੈਸੇ ਕਮਾ ਸਕਦੇ ਹੋ।